ਸਭ ਤੋਂ ਪਹਿਲਾਂ ਜਥੇਦਾਰ ਆ ਰਹੇ ਨੇ, ਬਹੁਤ ਬਹੁਤ ਧੰਨਵਾਦ। ਲਾਲੇ ਨਗਰ ਵਾਲੇ ਉਹ ਵੀ ਪਹੁੰਚੇ ਨੇ, ਭਾਈ ਕੁਲਵੰਤ ਸਿੰਘ ਜੀ ਖੁਸ਼ੀਆਂ ਝੰਡੀਆਂ ਵਾਲੇ ਉਹ ਵੀ ਪਹੁੰਚੇ ਨੇ। ਤੁਸੀਂ ਸਾਰੇ ਮੇਰੀ ਨਿਗਾਹ ਵਿੱਚ ਜੇ, ਬਹੁਤ ਬਹੁਤ ਤੁਹਾਡਾ ਨਹੀਂ ਰਿਹਾ ਜਿੱਥੇ ਦਾਸ ਜਾ ਕੇ ਦੀਵਾਨ ਨਾ ਕੀਤਾ ਹੋਵੇ। ਤੁਸੀਂ ਜਾਣਦੇ ਹੋ ਸਾਰਿਆਂ ਦਾ ਮਾਣ ਸਤਿਕਾਰ ਹੋਵੇ, ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਰ। ਭਾਈ ਸੁਖਦੇਵ ਸਿੰਘ ਜੀ ਬਹੁਤ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਸਾਂਝੀਆਂ ਕਰਕੇ ਗਏ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਦੇ ਸਾਰੇ ਪ੍ਰੋਗਰਾਮ ਕੇ ਸਾਡੇ ਕਥਾਵਾਚਕ ਨੇ, ਉਹਨਾਂ ਦਾ ਸਤਿਕਾਰ ਕਰ ਲਈਏ। ਥੋੜ੍ਹਾ ਥੋੜ੍ਹਾ ਸਮਾਂ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ, 15-15, 20-20 ਮਿੰਟ। ਇਸ ਕਰਕੇ ਭਾਈ ਸੁਖਦੇਵ ਸਿੰਘ ਨੂੰ ਬੇਨਤੀ ਕਰਦੇ ਹਾਂ ਕਿ 15 ਕੁ ਮਿੰਟ ਸੰਗਤ ਦੇ ਰੂਬਰੂ ਉਹ ਗੁਰੂ ਦੀ ਗੱਲ ਸਾਂਝੀ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਵੀ ਕੌਤਕ ਦੇ ਮੁੱਲ ਦੇ ਨਾ, ਛਤਰ ਧਾਰੀਆਂ ਦੇ ਸਿਰ ਤੇ ਛਤਰ ਝੁੱਲ ਗਏ, ਤੇਰੀ ਪੈਰ ਦੀ ਜੁੱਤੀ ਦੇ ਮੁੱਲ ਦੇ ਨਾ। ਪ੍ਰਣਾਮ ਕਰਦੀ, ਤੇਰੇ ਸੇਵਕਾਂ ਦੇ ਜਿੱਥੇ ਲਹਿਣ ਜੋੜੇ, ਮੁਕਤੀ ਆਣ ਕੇ ਉੱਥੇ ਵਿਸਰਾਮ ਕਰਦੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰਕੇ ਖਾਲਸੇ ਨੂੰ ਜਨਮ ਮਰਨ ਤੋਂ ਰਹਿਤ ਕਰ ਦਿੱਤਾ ਹੈ। ਧੰਨ ਹੈ ਦਸ਼ਮੇਸ਼ ਪਿਤਾ, ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ, ਤੇਰੇ ਜੋਧ ਜੋਧੀਆ ਭੁੱਲਦੇ ਨਾ, ਤੇਰੇ ਪਾਏ ਪਿਆਰ ਦੇ ਪੀਚੇ ਨੇ ਪੇਚ ਜਿਹੜੇ ਨਵਾਂ ਸਮਿਆਂ ਦੇ ਨਾਲ ਵੀ ਖੁੱਲਦੇ ਨਾ। ਜੱਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਵੀ ਕੌਤਕ।
ਮੈਂਬਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹ ਵੀ ਇਸ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਖਾਲਿਸਤਾਨ ਦੀ ਮੰਗ ਕਰਦੇ ਆ। ਫਿਰ ਸਰਦਾਰ ਅਤਿੰਦਰਪਾਲ ਸਿੰਘ ਜੀ, ਉਹ ਵੀ ਇਸ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਖਾਲਿਸਤਾਨ ਦੀ ਮੰਗ ਕਰਦੇ ਆ। ਇੱਥੇ ਹੋਰ ਜਥੇਬੰਦੀਆਂ ਜਿਹੜੀਆਂ ਵੱਖਰੇ ਸਿੱਖ ਰਾਜ ਦੀ ਵੀ ਜੇ ਗੱਲ ਕਰਦੀਆਂ ਤੇ ਕੋਈ ਗੁਨਾਹ ਵਾਲੀ ਗੱਲ ਨਹੀਂ। ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਵੇਲਾ ਕਿਉਂ ਬਣਾਇਆ ਜਾ ਰਿਹਾ? ਇਹ ਵਾਵੇਲਾ ਮੈਂ ਦੱਸਣਾ ਚਾਹੁੰਦਾ ਕਿ ਇਹ ਖਾਲਿਸਤਾਨ ਦਾ ਨਹੀਂ, ਇਹ ਉਹ ਲੋਕ ਨੇ ਜਿਹੜੇ ਲੋਕਾਂ ਨੂੰ ਇਹ ਡਰ ਕਿ ਪੰਜਾਬ ਦੇ ਵਿੱਚ ਇਹ ਤੁਹਾਡੇ ਸਿੱਖਾਂ ਦੀ ਸਰਕਾਰ ਆਉਣੀ ਹੈ, ਇਹ ਪੰਥ ਦੀ ਸਰਕਾਰ ਆਉਣੀ ਹੈ। ਉਸ ਪੰਥ ਦੀ ਸਰਕਾਰ ਨੂੰ ਰੋਕਣ ਵਾਸਤੇ ਇਹ ਲੋਕ ਇਸ ਤਰ੍ਹਾਂ ਦੇ ਗਲਤ ਪ੍ਰੋਪੇਗੈਂਡਾ, ਗਲਤ ਪ੍ਰਚਾਰ ਕਰ ਰਹੇ ਆ। ਅੱਜ ਤੁਸੀਂ ਐਡਾ ਵੱਡਾ ਇਕੱਠ ਕਰਕੇ ਬਾਪੂ ਜੀ ਨੂੰ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਲੋਕ ਸਭਾ ਮੈਂਬਰ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਉਹਦੇ ਨਾਲ ਖੜੇ ਆ। ਸੋ ਅੱਜ ਮੈਂ ਉਹਨਾਂ ਵਾਸਤੇ ਇੱਕ ਇੱਥੋਂ ਵਿਸ਼ਵਾਸ ਬਾਪੂ ਜੀ ਨੂੰ ਦਿਵਾਉਂਦਾ ਹੋਇਆ ਇੱਕ ਜੈਕਾਰਾ ਲਾਉਣਾ ਚਾਹੁੰਦਾ। ਅਸੀਂ ਹੱਥ ਖੜੇ ਕਰਕੇ ਉਸ ਜੈਕਾਰੇ ਦਾ ਜਵਾਬ ਦੇਣਾ। ਬੋਲੇ ਸੋ ਨਿਹਾਲ! ਰਾਜ ਕਰੇਗਾ, ਰਾਜ ਕਰੇਗਾ! ਪੰਥ ਕੀ, ਪੰਥ ਕੀ! ਡਿਬਰੂਗੜ੍ਹ ਵਾਲਿਆ ਤੇਰੀ ਸੋਚ ਤੇ, ਡਿਬਰੂਗੜ੍ਹ ਵਾਲਿਆ ਤੇਰੀ ਸੋਚ ਤੇ। ਸੋ ਬਹੁਤ ਬਹੁਤ ਧੰਨਵਾਦ।
ਕਲਾ ਵਿੱਚ ਲਿਆ ਵਾ। ਤੇ ਅਸਲ ਗਲਤੀਆਂ ਸਾਡੀਆਂ, ਕਿਉਂਕਿ ਅਸੀਂ ਗੁਰੂ ਸਾਹਿਬ ਤੋਂ ਦੂਰੀ ਬਣਾ ਲਈ ਤੇ ਅਸੀਂ ਦੁਖੀ ਹੋ ਰਹੇ ਹਾਂ। ਤੇ ਗੁਰੂ ਪਾਤਸ਼ਾਹ ਨੇ ਛੋਟਾ ਜਿਹਾ ਇਲਾਜ ਦੱਸਿਆ, ਕੋਈ ਔਖਾ ਹੀ ਨਹੀਂਗਾ। ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਉਹਨੂੰ ਯਾਦ ਕਰ ਸਕਦੇ ਹੋ, ਕਹਿੰਦੇ ਸਰਬ ਰੋਗ ਕਾ ਔਖਦ ਨਾਮ। ਤੇ ਜੇ ਆਪਾਂ ਉਹਦੇ ਚਰਨ ਫੜ ਲਈਏ ਤੇ ਮੇਰਾ ਖਿਆਲ ਹੈ ਸਾਰਾ ਕੁਝ ਠੀਕ ਕਰਦਾ, ਕਿਉਂਕਿ ਉਹਨਾਂ ਦੇ ਹੱਥ ਵਿੱਚ ਕੰਪਿਊਟਰ ਦਾ ਉਹ ਮਾਊਸ ਨਹੀਂ, ਬੱਚੇ ਅੱਜ ਕੱਲ੍ਹ ਚਲਾਉਂਦੇ ਕੰਪਿਊਟਰ। ਤੇ ਜਦੋਂ ਆਪਾਂ ਕਿਸੇ ਨੂੰ ਉਹਨੂੰ ਤੀਰ ਤੇ ਲਿਆਣ ਕੇ ਜਿੱਥੇ ਵੀ ਦੱਬ ਦਿੰਦੇ ਉਹ ਪ੍ਰੋਗਰਾਮ ਖੁੱਲ ਜਾਂਦਾ। ਤੇ ਆਪਣਾ ਸਾਰੀ ਦੁਨੀਆ ਦਾ ਮਾਊਸ ਜਿਹੜਾ ਵਾ ਗੁਰੂ ਪਾਤਸ਼ਾਹ ਦੇ ਹੱਥ 'ਚ ਆ। ਜੇ ਅਸੀਂ ਚੰਗੇ ਬਣ ਜਾਈਏ ਨਾ, ਤੇ ਉਹ ਮਾਊਸ ਇਹੋ ਜਿਹੀ ਜਗ੍ਹਾ ਤੇ ਜਾਣ ਕੇ ਕਲਿੱਕ ਕਰ ਲਈਏ, ਤੁਸੀਂ ਦੁਨੀਆ ਦੇ ਰਾਜ ਕਰ ਸਕਦੇ ਹੋ। ਦੂਜੀ ਗੱਲ, ਗੁਰੂ ਸਾਹਿਬ ਨੇ ਸਾਨੂੰ ਜਦੋਂ ਪਹਿਲੇ ਪਾਤਸ਼ਾਹ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਤੇ ਸਮੂਹ ਇਹ ਰਮਦਾਸ ਇਲਾਕੇ ਦੀਆਂ, ਇਹ ਗੁਰਦਾਸਪੁਰ ਇਲਾਕੇ ਦੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਵੱਡੀ ਗਿਣਤੀ 'ਚ ਇੱਥੇ ਹਾਜ਼ਰੀ ਭਰ ਕੇ ਇਹ ਜੋ ਹੱਕ ਸੱਚ ਦੀ ਲੜਾਈ ਚੱਲ ਰਹੀ, ਉਹਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾ ਰਹੇ ਹੋ। ਇਹ ਜੋ ਤੁਸੀਂ ਖਡੂਰ ਸਾਹਿਬ ਦੀ ਇਲੈਕਸ਼ਨ 'ਚ, ਠੀਕ ਹੈ ਕਿ ਖਡੂਰ ਸਾਹਿਬ ਦੇ ਵੋਟਰਾਂ ਨੂੰ ਵੋਟਾਂ ਪਾਉਣ ਦਾ ਮਾਣ ਪ੍ਰਾਪਤ ਹੋਇਆ, ਉਹਦੇ ਵਾਸਤੇ ਤੁਸੀਂ ਵੀ ਉਹ ਤੋਂ ਬਾਹਰ ਜਿੱਥੇ ਵੀ ਸਿੱਖ ਸੰਗਤ ਵਸਦੀ ਸੀ, ਉਹਨਾਂ ਦਾ ਸਾਰਿਆਂ ਦਾ ਉਸ ਇਲੈਕਸ਼ਨ ਵਾਸਤੇ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਕਿਸੇ ਨੇ ਅਰਦਾਸ ਕਰਕੇ ਪਾਇਆ, ਕਿਸੇ ਨੇ ਉੱਥੇ ਪਹੁੰਚ ਕੇ ਵੋਟਰਾਂ ਨੂੰ ਪ੍ਰੇਰ ਕੇ ਆਪਣਾ ਯੋਗਦਾਨ ਪਾਇਆ, ਕਿਸੇ ਨੇ ਤਨ ਮਨ ਧਨ ਨਾਲ ਤੁਸੀਂ ਸਾਰਿਆਂ ਨੇ, ਸਾਰੀਆਂ ਵਿਸ਼ਵ ਦੀਆਂ ਸੰਗਤਾਂ ਨੇ ਉਹਦੇ 'ਚ ਆਪਣਾ ਯੋਗਦਾਨ ਪਾਇਆ। ਉਹਦੇ ਵਾਸਤੇ ਤੁਹਾਡੇ ਚੋਂ ਵੀ ਬਹੁਤ ਹੈ ਤਾਲਪੁਰਾ ਹੋਰ ਸਿੰਘ ਬਹੁਤ ਲੰਮਾ ਸਮਾਂ ਉਹਦੇ 'ਚ ਇਲੈਕਸ਼ਨ 'ਚ ਉਹਨਾਂ ਨੇ ਆਪਣੀ ਹਾਜ਼ਰੀ ਲਵਾਈ, ਤੇ ਉਹਦੇ ਵਾਸਤੇ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਮੇਵਾਰੀ, ਜੋ ਪੰਥ ਪਿਆਰ ਤੁਹਾਡਾ ਸੀ, ਉਹਨੂੰ ਤੁਸੀਂ ਪ੍ਰਗਟ ਕੀਤਾ। ਇਸ